ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਕਈ ਵਾਰ ਅਸੀਂ ਸੋਚਦੇ ਹਾਂ, ਇੱਕ ਚੋਰ ਕਿਵੇਂ ਪਵਿੱਤਰ ਬਣ ਸਕਦਾ ਹੈ? ਪਰ ਜੇ ਗੁਰੂ ਨਾਨਕ ਸਾਹਿਬ ਵਰਗਾ ਚਾਨਣ ਮਿਲ ਜਾਵੇ ਤਾਂ ਸੌਲਾਂ ਵੀ ਰੋਸ਼ਨ ਹੋ ਜਾਂਦੀਆਂ ਹਨ। ਇਹ ਸਾਖੀ ਹੈ ਇੱਕ ਐਸੇ ਚੋਰ ਦੀ ਜਿਸ ਦਾ ਨਾਂ ਲੋਕ ਡਰ ਕੇ ਲੈਂਦੇ ਸਨ, ਪਰ ਜਿਸ ਨੂੰ ਗੁਰੂ ਜੀ ਨੇ ਆਪਣਾ ਬਣਾਇਆ। 1520 ਦੇ ਦਿਨ ਸਨ। ਪਿਛਲੇ ਕਈ ਮਹੀਨਿਆਂ ਤੋਂ ਗੁਰੂ ਨਾਨਕ ਸਾਹਿਬ ਭਾਈ ਮਰਦਾਨਾ ਜੀ ਦੇ ਨਾਲ ਉਦਾਸੀ 'ਤੇ ਸਨ। ਇਸ ਵਾਰੀ ਉਹ ਪੱਛਮੀ ਪਿੰਡਾਂ ਵੱਲ ਜਾ ਰਹੇ ਸਨ। ਰਾਤ ਹੋ ਗਈ। ਦਿਨ ਭਰ ਪੈਦਲ ਤੁਰਨ ਤੋਂ ਬਾਅਦ ਇੱਕ ਨਦੀ ਦੇ ਨੇੜੇ ਪਿੰਡ ਆਇਆ। ਲੋਕਾਂ ਨੇ ਪਿਆਰ ਨਾਲ ਲੰਗਰ ਦਿੱਤਾ, ਰਿਹਾਇਸ਼ ਦਿੱਤੀ, ਪਰ ਇੱਕ ਸਾਵਧਾਨੀ ਵੀ ਦਿੱਤੀ, "ਸਾਧੂ ਜੀ, ਰਾਤ ਨੂੰ ਬਾਹਰ ਨਾ ਨਿਕਲਿਓ। ਇੱਥੇ ਭੱਗਾ ਨਾਂ ਦਾ ਡਰਾਵਣਾ ਚੋਰ ਆਉਂਦਾ ਹੈ।" ਭੱਗਾ, ਜੋ ਅਸਲ 'ਚ ਨਾਂ ਹੀ ਸੀ, ਪਰ ਲੋਕਾਂ ਨੇ ਉਸਨੂੰ ਉਸਦੇ ਕੰਮਾਂ ਕਰਕੇ ਇਹ ਨਾਂ ਦੇ ਦਿੱਤਾ ਸੀ। ਕਦੇ ਕਿਸੇ ਦੇ ਘਰ ਰਾਤ ਨੂੰ ਚੋਰੀ ਕਰ ਜਾਂਦਾ, ਕਦੇ ਕਿਸੇ ਵਪਾਰੀ ਨੂੰ ਰਾਹ ਵਿੱਚ ਲੁੱਟ ਲੈਂਦਾ। ਪਰ ਇੱਕ ਗੱਲ ਹੋਰ ਵੀ ਸੀ, ਭੱਗਾ ਕਦੇ ਕਿਸੇ ਨਾਰੀ ਨੂੰ ਹਾਨੀ ਨਹੀਂ ਪਹੁੰਚਾਉਂਦਾ ਸੀ। ਉਹਦਾ ਮਨ ਠੱਗ ਸੀ, ਪਰ ਕੁਝ ਕਸਰਾਂ ਬਾਕੀ ਸਨ। ਉਸਨੇ ਸੁਣਿਆ ਕਿ ਪਿੰਡ ਵਿੱਚ ਨਵੇਂ ਸੰਤ ਆਏ ਸਨ, ਇੱਕ ਉੱਤਮ ਜਨ, ਸਾਧੂ, ਜਿਸ ਦੇ ਚਿਹਰੇ 'ਤੇ ਅਜਿਹਾ ਨੂਰ ਕਿ ਲੋਕ ਦੂਰੋਂ ਵੇਖਣ ਆਉਂਦੇ। ਰਾਤ ਦੇ 12 ਵੱਜੇ ਹੋਏ। ਭੱਗੇ ਨੇ ਆਪਣੇ ਦੋ ਚਾਕਰਾਂ ਨਾਲ ਅੱਖੀਂ ਠਿਕਾਣਾ ਬਣਾਇਆ, ਅੱਜ ਦੇ ਸਾਧੂਆਂ ਕੋਲ ਰਾਤ ਨੂੰ ਜਾ ਕੇ ਵੇਖੀਏ। ਪਰ ਜਿਵੇਂ ਹੀ ਉਹ ਪਹੁੰਚਿਆ, ਗੁਰੂ ਨਾਨਕ ਸਾਹਿਬ ਨੇ ਅੱਖਾਂ ਖੋਲ੍ਹੀਆਂ ਤੇ ਕਿਹਾ, "ਆ ਭੱਗਾ, ਆ ਗਿਆ ਤੂੰ?" ਭੱਗਾ ਰੁਕ ਗਿਆ। ਚਾਕਰ ਇਹ ਸਾਧੂ ਮੈਨੂੰ ਕਿਵੇਂ ਜਾਣਦਾ? ਗੁਰੂ ਜੀ ਨੇ ਭਾਈ ਮਰਦਾਨੇ ਨੂੰ ਆਖਿਆ, "ਇਹ ਮਨੁੱਖ ਸੱਚ ਦੇ ਰਾਹ 'ਤੇ ਆ ਸਕਦਾ ਹੈ, ਰੱਬ ਇਸ ਨੂੰ ਬਚਾ ਲੈਣਾ ਚਾਹੁੰਦਾ ਹੈ।" ਗੁਰੂ ਸਾਹਿਬ ਨੇ ਭੱਗੇ ਨੂੰ ਬੈਠਣ ਲਈ ਆਖਿਆ। "ਭੱਜਾ ਵਾਲਿਆਂ ਤੋਂ ਭੱਜ ਕੇ ਕੀ ਲੱਭਿਆ? ਜਿਹੜੀ ਚੀਜ਼ ਤੂੰ ਚੋਰੀ ਕਰਦਾ ਏਂ, ਉਹ ਕਿਸੇ ਹੋਰ ਦੀ ਕਿਸਮਤ ਦੀ ਨਿਸ਼ਾਨੀ ਹੁੰਦੀ ਹੈ। ਪਰ ਜੇ ਤੂੰ ਆਪਣੀ ਕਿਸਮਤ ਜਗਾਉਣ ਲੱਗ ਪਏਂ ਤਾਂ ਚੋਰੀ ਦੀ ਲੋੜ ਨਹੀਂ ਰਹੇਗੀ।" ਭਾਈ ਮਰਦਾਨੇ ਜੀ ਨੇ ਰਬਾਬ ਵਜਾਈ। ਗੁਰੂ ਸਾਹਿਬ ਦੀ ਬਾਣੀ ਦੀ ਧੁਨ ਵੱਜੀ, "ਮਾਨਸ ਕੀ ਜਾਤ ਸਭੇ ਏਕੇ ਪਹਿਚਾਨਬੋ।" ਭੱਗੇ ਦੇ ਅੰਦਰ ਜੰਗ ਚੱਲ ਰਹੀ ਸੀ। ਮਨ ਕਹਿੰਦਾ ਪੱਲਾ ਫੜ ਲੈ, ਪਰ ਦਿਲ ਕਹਿੰਦਾ ਇਹ ਤੇਰੇ ਵਾਸਤੇ ਆਖ਼ਰੀ ਮੌਕਾ ਹੋ ਸਕਦਾ ਹੈ। ਭੱਗੇ ਨੇ ਗੁਰੂ ਸਾਹਿਬ ਦੇ ਚਰਨ ਫੜ ਲਏ, ਰੋ-ਰੋ ਕੇ ਆਖਿਆ, "ਸਾਹਿਬ ਜੀ, ਮੈਂ ਕਦੀ ਨਹੀਂ ਸੋਚਿਆ ਕਿ ਮੈਨੂੰ ਵੀ ਕੋਈ ਪਿਆਰ ਦੇਵੇਗਾ। ਤੁਸੀਂ ਤਾਂ ਮੇਰਾ ਨਾਂ ਵੀ ਲੈ ਲਿਆ। ਮੈਨੂੰ ਬਖ਼ਸ਼ ਦਿਓ, ਮੈਂ ਹੁਣ ਸੱਚਾ ਜੀਵਨ ਜਿਊਣਾ ਚਾਹੁੰਦਾ ਹਾਂ।" ਗੁਰੂ ਸਾਹਿਬ ਨੇ ਹੌਲੀ-ਹੌਲੀ ਉਸ ਦੇ ਮੱਥੇ 'ਤੇ ਹੱਥ ਰੱਖਿਆ, "ਜੇ ਤੂੰ ਆਪਣੀ ਲੀਕ ਬਦਲ ਲਈ ਤਾਂ ਰੱਬ ਤੈਨੂੰ ਬਖ਼ਸ਼ੇਗਾ।"
ਅਗਲੇ ਦਿਨ ਪਿੰਡ ਵਾਲਿਆਂ ਨੇ ਦੇਖਿਆ, ਭੱਗਾ ਜੋ ਕਦੇ ਕਾਲੀ ਚਾਦਰ ਪਾਉਂਦਾ ਸੀ, ਹੁਣ ਗਲੀਆਂ ਸਾਫ਼ ਕਰ ਰਿਹਾ ਸੀ। ਗੁਰੂ ਜੀ ਪਿੰਡ ਛੱਡ ਚੁੱਕੇ ਸਨ, ਪਰ ਭੱਗੇ ਨੇ ਆਪਣੀ ਜ਼ਿੰਦਗੀ ਗੁਰੂ ਦੇ ਚਰਨਾਂ ਵਿੱਚ ਸਮਰਪਿਤ ਕਰ ਲਈ। ਕਹਿੰਦੇ ਹਨ, ਉਹ ਲੋਕ ਲੰਗਰ ਵਾਲਾ ਬਣ ਗਿਆ, ਜਿਸ ਦਾ ਨਾਂ ਨਾ ਕੋਈ ਲੈਂਦਾ ਸੀ, ਨਾ ਕੋਈ ਡਰਦਾ। ਹੁਣ ਲੋਕ ਆਖਦੇ ਸਨ, ਭੱਗਾ ਤਾਂ ਸਾਧੂ ਬਣ ਗਿਆ। ਦੋਸਤੋ, ਗੁਰੂ ਨਾਨਕ ਦੇਵ ਜੀ ਦੇ ਰੂਹਾਨੀ ਅਸਰ ਦੀ ਇਹ ਮਿਸਾਲ ਸਾਨੂੰ ਦੱਸਦੀ ਹੈ, ਰੱਬ ਕਿਸੇ ਨੂੰ ਨਹੀਂ ਛੱਡਦਾ, ਪਰ ਸਾਨੂੰ ਆਪਣੀ ਭੁੱਲ ਮੰਨਣੀ ਪੈਂਦੀ ਹੈ। ਜੇਕਰ ਅਸੀਂ ਅੱਜ ਵੀ ਆਪਣੀ ਗਲਤੀ ਨੂੰ ਮੰਨ ਕੇ ਰਸਤਾ ਪਲਟ ਲਈਏ, ਤਾਂ ਰੱਬ ਸਾਡੇ ਨਾਲ ਵੀ ਉਹੀ ਕਰੇਗਾ ਜੋ ਭੱਗੇ ਨਾਲ ਕੀਤਾ। ਵੀਡੀਓ ਚੰਗੀ ਲੱਗੀ ਤਾਂ ਲਾਈਕ ਤੇ ਸਾਂਝੀ ਕਰੋ। ਕਮੈਂਟ ਕਰਕੇ ਦੱਸੋ ਕਿ ਤੁਹਾਡੇ ਜੀਵਨ ਵਿੱਚ ਵੀ ਕੋਈ ਭੱਗਾ ਵਰਗੀ ਘੜੀ ਆਈ ਸੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।